ਇੱਕ ਦਿਨ ਦੇ ਵਿੱਚ ਪੰਦਰਾਂ ਸੌ, ਦੋ ਹਜ਼ਾਰ, ਪੰਜ ਹਜ਼ਾਰ ਰੁਪਏ ਤੱਕ ਵੀ ਤੁਸੀਂ ਇੱਕ ਦਿਨ ਦਾ, ਮੈਂ ਤੁਹਾਨੂੰ ਪੰਜਾਹ ਹਜ਼ਾਰ ਵੀ ਦੇ ਸਕਦਾ, ਲੱਖ ਵੀ ਦੇ ਸਕਦਾ, ਦੋ ਲੱਖ ਵੀ ਦੇ ਸਕਦਾ, ਚਾਰ ਲੱਖ ਵੀ ਦੇ ਸਕਦਾ, ਪੰਜ ਲੱਖ ਰੁਪਇਆ ਵੀ ਮੈਂ ਤੁਹਾਨੂੰ ਮਹੀਨੇ ਦਾ ਦੇ ਸਕਦਾ ਵਾਂ। ਜਿੰਨੇ ਚਾਹੋ ਤੁਸੀਂ ਉਨੇ ਤੁਸੀਂ ਪੈਸੇ ਆ ਜਿਹੜੇ ਤੁਸੀਂ ਉਹ ਕਮਾ ਸਕਦੇ ਹੋ। ਮੈਂ ਘਰੇ ਬੈਠ ਕੇ ਪੈਸੇ ਕਮਾਉਣੇ ਆ ਤੇ ਕਮਾਉਣੇ ਹੀ ਕਮਾਉਣੇ ਆ। ਫਿਰ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਵਧੀਆ ਪੈਸੇ ਆ ਜਿਹੜੇ ਤੁਸੀਂ ਕਮਾਉਣੇ ਸ਼ੁਰੂ ਕਰ ਦਿਓ। ਚਾਹੇ ਤੁਸੀਂ ਸਟੂਡੈਂਟ ਹੋ, ਚਾਹੇ ਤੁਸੀਂ ਹਾਊਸ ਵਾਈਫ ਹੋ, ਜੇ ਤੁਸੀਂ ਹੁਣ ਘਰੇ ਬੈਠ ਕੇ ਜੇ ਪੈਸਾ ਨਾ ਨਾ ਕਮਾ ਸਕੇ, ਫਿਰ ਤੁਸੀਂ ਜ਼ਿੰਦਗੀ 'ਚ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਤੁਸੀਂ ਸਾਰਿਆਂ ਨੇ YouTube ਦੇ ਉੱਤੇ ਥੰਬਨੇਲ ਤੇ ਵੀਡੀਓ ਦਾ ਟਾਈਟਲ ਤੁਸੀਂ ਪੜ੍ਹ ਹੀ ਲਿਆ ਹੋਣਾ, ਹੁਣ ਨਹੀਂ ਤਾਂ ਕਦੇ ਨਹੀਂ। ਜੇ ਤੁਸੀਂ ਹੁਣ ਘਰੇ ਬੈਠ ਕੇ ਜੇ ਪੈਸਾ ਨਾ ਨਾ ਕਮਾ ਸਕੇ, ਫਿਰ ਤੁਸੀਂ ਜ਼ਿੰਦਗੀ 'ਚ ਕਦੇ ਵੀ ਤੁਸੀਂ ਪੈਸਾ ਜਿਹੜਾ ਉਹ ਨਹੀਂ ਕਮਾ ਸਕੋਗੇ। ਤੁਸੀਂ ਗਰੀਬ ਦੇ ਗਰੀਬ ਹੀ ਰਹੋਗੇ, ਕਿਉਂਕਿ ਹੁਣ ਤਾਂ ਤੁਹਾਡੇ ਸਾਰਿਆਂ ਕੋਲ ਬਹੁਤ ਹੀ ਸਾਰੀਆਂ ਆਪਸ਼ਨਾਂ ਆਈਆਂ ਹੋਈਆਂ ਨੇ, ਜਿਹ ਤੋਂ ਤੁਸੀਂ ਘਰੇ ਬੈਠ ਕੇ ਬੜੇ ਆਰਾਮ ਨਾਲ ਜਿੰਨੇ ਚਾਹੋ ਤੁਸੀਂ ਉਨੇ ਤੁਸੀਂ ਪੈਸੇ ਆ ਜਿਹੜੇ ਤੁਸੀਂ ਉਹ ਕਮਾ ਸਕਦੇ ਹੋ। ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਘਰੇ ਬੈਠ ਕੇ ਸੋਸ਼ਲ ਮੀਡੀਆ ਤੋਂ ਮਹੀਨੇ ਦਾ ਲੱਖ ਰੁਪਈਆ ਜਿਹੜਾ ਉਹ ਕਮਾ ਰਹੇ ਨੇ। ਜੇ ਉਹ ਲੋਕ ਕਮਾ ਸਕਦੇ ਆ ਤਾਂ ਤੁਸੀਂ ਕਿਉਂ ਨਹੀਂ ਕਮਾ ਸਕਦੇ ਹੈਗੇ? ਤਾਂ ਹੀ ਮੈਂ ਤੁਹਾਨੂੰ ਕਹਿੰਦਾ ਵਾਂ, ਜੇ ਤੁਸੀਂ ਹੁਣ ਨਹੀਂ ਤਾਂ ਫਿਰ ਕਦੇ ਵੀ ਨਹੀਂ। ਯਾਨੀ ਕਿ ਜੇ ਤੁਸੀਂ ਹੁਣ ਪੈਸਾ ਨਹੀਂ ਨਾ ਕਮਾ ਸਕੇ, ਫਿਰ ਤੁਸੀਂ ਜ਼ਿੰਦਗੀ 'ਚ ਕਦੇ ਵੀ ਤੁਸੀਂ ਨਹੀਂ ਕਮਾ ਸਕੋਗੇ। ਇਹਦੇ ਵਿੱਚ ਮਤਲਬ ਜੇ ਆਪਾਂ ਕਹਿ ਦਈਏ ਹੁਣ ਤਾਂ ਕੋਈ ਐਕਸਕਿਊਜ਼ ਵੀ ਨਹੀਂ ਹੈਗਾ, ਹਨਾ, ਮਤਲਬ ਯਾਨੀ ਕਿ ਕੋਈ ਬਹਾਨਾ ਵੀ ਨਹੀਂ ਚੱਲਣਾ ਹੈਗਾ ਵੀ ਯਾਰ ਮੇਰੇ ਕੋਲ ਆਹ ਚੀਜ਼ ਨਹੀਂ ਹੈਗੀ, ਮੇਰੇ ਕੋਲ ਆਹ ਆਪਸ਼ਨ ਨਹੀਂ ਹੈਗੀ, ਮੇਰੇ ਕੋਲ ਕੰਮ ਨਹੀਂ ਹੈਗਾ, ਮੈਂ ਕੀ ਕਰਾਂ ਕੀ ਨਾ ਕਰਾਂ। ਇਹਦੇ ਵਿੱਚ ਕੋਈ ਵੀ ਬਹਾਨਾ ਜਿਹੜਾ ਉਹ ਨਹੀਂ ਚੱਲਣਾ ਹੈਗਾ। ਕਹਿੰਦੇ ਆ ਨਾ, ਕਹਿੰਦੇ ਜਿਹੜੇ ਬੰਦੇ ਨੇ ਕੰਮ ਨਹੀਂ ਕਰਨਾ ਹੁੰਦਾ ਨਾ, ਉਹਦੇ ਕੋਲ ਸੌ ਬਹਾਨੇ ਆ ਵੀ ਯਾਰ ਮੇਰੇ ਕੋਲ ਟਾਈਮ ਨਹੀਂ ਹੈਗਾ, ਮੇਰੇ ਕੋਲ ਆਹ ਚੀਜ਼ ਨਹੀਂ ਹੈਗੀ, ਮੇਰੇ ਕੋਲ ਉਹ ਨਹੀਂ ਹੈਗਾ, ਫਲਾਣਾ ਨਹੀਂ ਹੈਗਾ, ਢਿਮਕਾਣਾ ਨਹੀਂ ਹੈਗਾ। ਕਹਿੰਦੇ ਜਿਹੜੇ ਬੰਦੇ ਨੇ ਕੰਮ ਕਰਨਾ ਹੁੰਦਾ ਵਾ, ਜਿਹਦਾ ਫੋਕਸ ਹੁੰਦਾ ਨਾ ਕੰਮ ਕਰਨਾ, ਪੈਸਾ ਕਮਾਉਣਾ ਘਰੇ ਬੈਠਾ, ਉਹਦੇ ਕੋਲ ਕੋਈ ਵੀ ਬਹਾਨਾ ਜਿਹੜਾ ਉਹ ਨਹੀਂ ਹੁੰਦਾ। ਉਹਦਾ ਬਸ ਇੱਕੋ ਟਾਰਗੇਟ ਹੁੰਦਾ ਵੀ ਮੈਂ ਕੰਮ ਕਰਨਾ ਤੇ ਬਸ ਕਰਨਾ ਹੀ ਕਰਨਾ, ਮੈਂ ਘਰੇ ਬੈਠ ਕੇ ਪੈਸੇ ਕਮਾਉਣੇ ਆ ਤੇ ਕਮਾਉਣੇ ਹੀ ਕਮਾਉਣੇ ਆ। ਕਿਉਂਕਿ ਦੇਖੋ, ਜੇ ਦੇਖਿਆ ਜਾਵੇ ਜਿਵੇਂ ਕਿ ਹੁਣ YouTube ਆ, YouTube ਦੇਖੋ ਸਾਰਿਆਂ ਨੂੰ ਪੈਸੇ ਦੇ ਰਿਹਾ ਵਾ, ਠੀਕ ਆ। Facebook ਆ, Facebook ਵੀ ਪੈਸੇ ਦੇ ਰਿਹਾ ਵਾ, Instagram ਆ, Instagram ਵੀ ਪੈਸੇ ਦੇ ਰਿਹਾ ਵਾ। ਯਾਨੀ ਕਿ ਜੇ ਦੇਖਿਆ ਜਾਵੇ ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਨੇ, ਤੁਸੀਂ ਸਾਰਿਆਂ ਤੋਂ ਪੈਸੇ ਆ ਜਿਹੜੇ ਤੁਸੀਂ ਉਹ ਕਮਾ ਸਕਦੇ ਹੋ, ਹਨਾ। ਬਸ ਉਹਦੇ ਤੇ ਤੁਸੀਂ ਕਰਨਾ ਕੀ ਆ, ਤੁਸੀਂ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆਉਣਾ ਵਾ। ਯਾਨੀ ਕਿ ਮੰਨ ਕੇ ਚੱਲੋ ਜੋ ਵੀ ਤੁਹਾਡੇ ਅੰਦਰ ਟੈਲੈਂਟ ਹੈਗਾ ਵਾ, ਤੁਸੀਂ ਉਹਦੇ ਤੇ ਵੀਡੀਓ ਬਣਾਉਣੀਆਂ ਨੇ ਤੇ ਉਹ ਵੀਡੀਓ ਨੂੰ ਸ਼ੂਟ ਕਰਕੇ ਬਸ ਸਿਰਫ YouTube ਦੇ ਉੱਤੇ ਅਪਲੋਡ ਕਰਨੀਆਂ ਨੇ, ਤੇ ਉਹੀ ਵੀਡੀਓ ਨੂੰ Facebook ਤੇ ਅਪਲੋਡ ਕਰਨਾ, ਤੇ ਉਹੀ ਵੀਡੀਓ ਨੂੰ ਤੁਸੀਂ Instagram ਦੇ ਉੱਤੇ ਅਪਲੋਡ ਕਰਨਾ। ਬਸ ਇਹੀ ਕੰਮ ਕਰਨਾ, ਹੋਰ ਕੋਈ ਕੰਮ ਨਹੀਂ ਕਰਨਾ। ਸਿਰਫ ਤੁਸੀਂ ਦਿਨ ਦੇ ਵਿੱਚ, ਇੱਕ ਦਿਨ ਦੇ ਵਿੱਚ ਤੁਸੀਂ ਸਿਰਫ ਯਾਨੀ ਕਿ ਦੋ ਘੰਟੇ, ਡੇਢ ਤੋਂ ਦੋ ਘੰਟੇ ਹੀ ਕੱਢਣੇ ਆ, ਜ਼ਿਆਦਾ ਨਹੀਂ ਕੱਢਣੇ ਹੈਗੇ। ਯਾਨੀ ਕਿ ਆਪਾਂ ਇੱਕ ਵੀਡੀਓ ਹੀ ਅਪਲੋਡ ਕਰਨੀ ਆ।
ਆਪਾਂ ਇਸ ਤੋਂ ਜ਼ਿਆਦਾ ਵੀਡੀਓ ਅਪਲੋਡ ਨਹੀਂ ਕਰਨੀ ਹੈਗੀ। ਤੁਸੀਂ YouTube ਤੇ, Facebook ਤੇ ਤੇ Instagram ਤੇ ਇੱਕ ਵੀਡੀਓ ਅਪਲੋਡ ਕਰਨੀ ਆ ਡੇਲੀ, ਫਿਰ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਵਧੀਆ ਪੈਸੇ ਆ ਜਿਹੜੇ ਤੁਸੀਂ ਕਮਾਉਣੇ ਸ਼ੁਰੂ ਕਰ ਦੋਗੇ। ਸਭ ਤੋਂ ਪਹਿਲਾਂ ਕੀ ਆ ਕਿ ਸਭ ਤੋਂ ਪਹਿਲਾਂ ਤੁਸੀਂ ਆਪਣਾ YouTube ਦੇ ਉੱਤੇ ਇੱਕ ਚੈਨਲ ਬਣਾ ਲਓ, ਠੀਕ ਹੈ ਜੀ। YouTube ਦੇ ਉੱਤੇ ਚੈਨਲ ਕਿਵੇਂ ਬਣਾਈਦਾ ਵਾ, ਮੈਂ ਇਹਦੇ ਤੇ ਆਲਰੇਡੀ ਵੀਡੀਓ ਬਣਾਈ ਹੋਈ ਆ ਵੀ ਤੁਸੀਂ YouTube ਦੇ ਉੱਤੇ ਚੈਨਲ ਕਿਵੇਂ ਬਣਾ ਸਕਦੇ ਹੋ, ਠੀਕ ਆ। ਬਾਕੀ ਜੇ ਤੁਸੀਂ YouTube ਦੇ ਉੱਤੇ ਸਰਚ ਕਰੋਗੇ, ਤੁਹਾਨੂੰ ਬਹੁਤ ਸਾਰੀਆਂ ਵੀਡੀਓ ਨੇ ਜਿਹੜੀਆਂ ਮਿਲ ਜਾਣਗੀਆਂ ਵੀ ਤੁਸੀਂ YouTube ਤੇ ਇਹ ਕਿਸ ਤਰ੍ਹਾਂ ਤੁਸੀਂ ਆਪਣਾ ਚੈਨਲ ਜਿਹੜਾ ਬਣਾ ਸਕਦੇ ਹੋ। ਫਿਰ ਤੁਸੀਂ Facebook ਦੇ ਉੱਤੇ ਪੇਜ ਬਣਾ ਲਓ, ਫਿਰ ਤੁਸੀਂ Instagram ਦੇ ਉੱਤੇ ਆਪਣਾ ਪੇਜ ਬਣਾ ਲਓ। ਆਹ ਤਿੰਨ ਪਲੇਟਫਾਰਮਾਂ ਦੇ ਉੱਤੇ ਤੁਸੀਂ ਕੰਮ ਕਰਨਾ ਵਾ। ਜੋ ਵੀ ਤੁਹਾਡੇ ਅੰਦਰ ਟੈਲੈਂਟ ਹੈਗਾ ਵਾ, ਤੁਸੀਂ ਉਹਨੂੰ ਅੱਗੇ ਲੈ ਕੇ ਆਉਣਾ ਵਾ, ਹਨਾ। ਜਿਹੜਾ ਵੀ ਕੋਈ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਜਿਹੜਾ ਕੁਕਿੰਗ ਵਧੀਆ ਕਰ ਲੈਂਦਾ ਵਾ, ਉਹ ਕੁਕਿੰਗ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦੇ। ਜਾਂ ਫਿਰ ਕੋਈ ਵੀ ਮੇਰੀ ਭੈਣ ਜਿਹੜੀ ਮਤਲਬ ਸਿਲਾਈ ਕਢਾਈ ਵਧੀਆ ਕਰਦੀ ਆ, ਉਹ ਸਿਲਾਈ ਕਢਾਈ ਦੀ ਵੀਡੀਓ ਬਣਾ ਕੇ ਅਪਲੋਡ ਕਰਦੀ। ਜਾਂ ਫਿਰ ਕੋਈ ਵੀ ਮਤਲਬ ਵੀ ਕੋਈ ਪ੍ਰੋਪਰਟੀ ਦੇ ਵਿੱਚ, ਕੋਈ ਗੱਡੀਆਂ ਦੇ ਵਿੱਚ ਇੰਟਰਸਟ ਰੱਖਦਾ, ਤਾਂ ਉਹ ਉਹਦੀ ਜਾਣਕਾਰੀ ਲੋਕਾਂ ਨੂੰ ਦੇਣੀ ਸ਼ੁਰੂ ਕਰ ਦੇ। ਕੋਈ ਫਾਈਨੈਂਸ ਦੇ ਰਿਗਾਰਡਿੰਗ ਮਤਲਬ ਵੀ ਜਾਣਕਾਰੀ ਰੱਖਦਾ ਵਾ, ਉਹ ਉਹਦੇ ਤੇ ਵੀਡੀਓ ਬਣਾਉਣੀ ਸ਼ੁਰੂ ਕਰ ਦੇ। ਕੋਈ ਗੇਮਿੰਗ ਦੇ ਰਿਗਾਰਡਿੰਗ ਕੋਈ ਸਟੂਡੈਂਟ ਨੌਲੇਜ ਰੱਖਦਾ, ਜਾਂ ਫਿਰ ਕੋਈ ਇਹ ਆਪਣੇ ਪੰਜਾਬ ਦੇ ਇਤਿਹਾਸ ਬਾਰੇ, ਹਿੰਦੁਸਤਾਨ ਦੇ ਇਤਿਹਾਸ ਬਾਰੇ, ਯਾਨੀ ਕਿ ਕਿਸੇ ਵੀ ਇਤਿਹਾਸ ਦੇ ਬਾਰੇ ਨੌਲੇਜ ਰੱਖਦਾ, ਵਧੀਆ ਤੇ ਸੱਚੀ ਨੌਲੇਜ ਰੱਖਦਾ, ਉਹ ਉਹਦੇ ਤੇ ਵੀਡੀਓ ਬਣਾਉਣੀ ਸ਼ੁਰੂ ਕਰ ਦੇ। ਉਹਦੀ ਵੀਡੀਓ ਬਣਾਵੇ ਪੰਜ ਪੰਜ ਦਸ ਦਸ ਮਿੰਟ ਦੀਆਂ ਤੇ YouTube ਦੇ ਉੱਤੇ ਅਪਲੋਡ ਕਰੀ ਜਾਵੇ। ਕਿਉਂਕਿ ਜਿਹੜਾ YouTube ਆ ਨਾ, ਦੇਖੋ, ਜੇ ਤੁਸੀਂ ਮੰਨ ਕੇ ਚੱਲੋ ਯਾਰ ਕਿਤੇ ਤੁਸੀਂ ਗੌਰਮੈਂਟ ਜੋਬ ਵੀ ਲੱਗਦੇ ਹੋ, ਜੇ ਤੁਸੀਂ ਗੌਰਮੈਂਟ ਜੋਬ ਲੱਗਦੇ ਹੋ, ਤਾਂ ਸਭ ਤੋਂ ਪਹਿਲਾਂ ਜਿਹੜੀ ਗੌਰਮੈਂਟ ਜੋਬ ਹੁੰਦੀ ਆ, ਉਹਦੇ ਵਿੱਚ ਤੁਹਾਡੀ ਕੁਆਲੀਫਿਕੇਸ਼ਨ ਪੁੱਛੀ ਜਾਂਦੀ ਆ ਵੀ ਤੁਸੀਂ ਪਲੱਸ ਟੂ ਪਾਸ ਹੋ, ਜਾਂ ਫਿਰ ਤੁਸੀਂ ਬੀਏ ਪਾਸ ਹੋ, ਜਾਂ ਫਿਰ ਤੁਸੀਂ ਐਮਏ ਪਾਸ ਹੋ, ਜਾਂ ਫਿਰ ਤੁਸੀਂ ਪੀਐਚਡੀ ਪਾਸ ਹੋ। ਜੇ ਤੁਸੀਂ ਘੱਟੋ ਘੱਟ ਬੀਏ ਜਾਂ ਤੁਸੀਂ ਐਮਏ ਪਾਸ ਹੋਵੋਗੇ, ਤਾਂ ਤੁਹਾਨੂੰ ਜਾ ਕੇ ਕਿਤੇ ਗੌਰਮੈਂਟ ਜੋਬ ਮਿਲੇਗੀ ਜੀ, ਠੀਕ ਹੈ ਜੀ। ਜਿਹੜੀ ਗੌਰਮੈਂਟ ਜੋਬ ਮਿਲੇਗੀ, ਉਹਦੀ ਸੈਲਰੀ ਕਿੰਨੀ ਹੋਊਗੀ? ਵੱਧ ਤੋਂ ਵੱਧ ਪੰਜਾਹ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਰੁਪਏ ਤੱਕ ਤੁਹਾਡੀ ਜਿਹੜੀ ਆ ਉਹ ਤਨਖਾਹ ਹੋਏਗੀ, ਠੀਕ ਹੈ ਜੀ, ਜਿਹੜੀ ਤੁਹਾਡੀ ਸੈਲਰੀ ਹੋਊਗੀ। ਪਰ ਜੇ ਤੁਸੀਂ YouTube ਦੇ ਉੱਤੇ ਕੰਮ ਕਰੋਗੇ, ਉਹਦੇ ਤੇ YouTube ਕੋ ਇਹ ਨਹੀਂ ਪੁੱਛਦਾ ਹੈਗਾ ਵੀ ਤੁਸੀਂ ਪਲੱਸ ਟੂ ਪਾਸ ਹੋ, ਬੀਏ ਪਾਸ ਹੋ, ਐਮਏ ਪਾਸ ਹੋ, ਜਾਂ ਫਿਰ ਤੁਸੀਂ ਪੀਐਚਡੀ ਦੀ ਡਿਗਰੀ ਤੁਹਾਡੇ ਕੋਲ ਹੈਗੀ ਆ ਜਾਂ ਨਹੀਂ। ਉਹ ਇਹ ਨਹੀਂ ਪੁੱਛਦਾ। ਉਹ ਕਹਿੰਦਾ ਤੁਹਾਡੇ ਮਤਲਬ ਤੁਹਾਨੂੰ ਕੁਝ ਨਹੀਂ ਹੁੰਦਾ ਹੈਗਾ, ਚਾਹੇ ਤੁਸੀਂ ਅੰਗੂਠਾ ਛਾਪ ਹੋ, ਤੁਸੀਂ ਬਿਲਕੁਲ ਅਨਪੜ੍ਹ ਹੋ, ਮੈਨੂੰ ਉਹਦੇ ਤੇ ਕੋਈ ਦਿੱਕਤ ਨਹੀਂ ਹੈਗੀ। ਬਸ ਉਹ ਕਹਿੰਦਾ ਵੀ ਤੁਸੀਂ ਆਪਣੀ ਵੀਡੀਓ ਆ, ਤੁਹਾਨੂੰ ਨੌਲੇਜ ਆ, ਜਿਹੜੀ ਚੀਜ਼ ਦੀ ਤੁਹਾਡੇ ਕੋਲ ਨੌਲੇਜ ਆ, ਤੁਸੀਂ ਉਹਦੀ ਵੀਡੀਓ ਬਣਾ ਕੇ ਤੁਸੀਂ YouTube ਦੇ ਉੱਤੇ, ਯਾਨੀ ਕਿ ਮੇਰੇ ਪਲੇਟਫਾਰਮ ਦੇ ਉੱਤੇ ਅਪਲੋਡ ਕਰੋ ਤੇ ਮੈਂ ਤੁਹਾਨੂੰ ਪੈਸਾ ਦੇਵਾਂਗਾ। ਇਹਦੇ ਤੇ ਕੋਈ ਸ਼ਰਤ ਨਹੀਂ ਹੈਗੀ YouTube ਦੀ ਵੀ ਮੈਂ ਤੁਹਾਨੂੰ ਮਹੀਨੇ ਦਾ ਪੰਜਾਹ ਹਜ਼ਾਰ ਰੁਪਇਆ ਦੇਣਾ ਹੀ ਦੇਣਾ ਵਾ, ਸੱਠ ਹਜ਼ਾਰ ਰੁਪਇਆ ਦੇਣਾ ਹੀ ਦੇਣਾ ਵਾ। YouTube ਕਹਿੰਦੀ ਆ ਵੀ ਜਿੰਨੀ ਤੁਸੀਂ ਮਿਹਨਤ ਕਰੋਗੇ, ਜੇ ਤੁਹਾਡਾ ਚੈਨਲ ਇੱਕ ਵਾਰੀ ਮੋਨੇਟਾਈਜ਼ ਹੋ ਗਿਆ, ਜੇ ਤੁਹਾਡਾ ਚੈਨਲ ਇੱਕ ਵਾਰੀ ਮੋਨੇਟਾਈਜੇਸ਼ਨ ਉਹਦਾ ਔਨ ਹੋ ਗਿਆ, ਤਾਂ YouTube ਕਹਿੰਦੀ ਪੈਸੇ ਦੀ ਕੋਈ ਲਿਮਟ ਨਹੀਂ ਹੈਗੀ। ਜਿੰਨੀ ਤੁਸੀਂ ਮਿਹਨਤ ਕਰੋਗੇ, ਜਿੰਨੀ ਤੁਸੀਂ ਮਿਹਨਤ ਕਰੋਗੇ, ਤੁਹਾਨੂੰ ਉਨਾ ਪੈਸਾ ਜਿਹੜਾ ਉਹ ਮਿਲੇਗਾ। YouTube ਕਹਿੰਦਾ ਮੈਂ ਤੁਹਾਨੂੰ ਪੰਜਾਹ ਹਜ਼ਾਰ ਵੀ ਦੇ ਸਕਦਾ, ਲੱਖ ਵੀ ਦੇ ਸਕਦਾ, ਦੋ ਲੱਖ ਵੀ ਦੇ ਸਕਦਾ, ਚਾਰ ਲੱਖ ਵੀ ਦੇ ਸਕਦਾ, ਪੰਜ ਲੱਖ ਰੁਪਇਆ ਵੀ ਮੈਂ ਤੁਹਾਨੂੰ ਮਹੀਨੇ ਦਾ ਦੇ ਸਕਦਾ ਵਾਂ, ਮੇਰੇ ਲਈ ਕੋਈ ਔਖਾ ਨਹੀਂ ਹੈਗਾ। ਬਟ ਇਹ ਆ ਵੀ ਤੁਸੀਂ ਮਿਹਨਤ ਕਰੋ, ਇਹ ਤੁਹਾਡੀ ਮਿਹਨਤ ਬੋਲੇਗੀ। ਜਿੰਨੀ ਤੁਸੀਂ ਵੀਡੀਓ ਅਪਲੋਡ ਕਰੋਗੇ, ਵਧੀਆ ਕੰਟੈਂਟ ਬਣਾਓਗੇ, ਲੋਕਾਂ ਤੱਕ ਜਾਏਗਾ, ਲੋਕ ਦੇਖਣਗੇ ਤੇ ਮੈਂ ਤੁਹਾਨੂੰ ਪੈਸਾ ਦੇ ਹੀ ਜਾਊਂਗਾ। ਇਹ ਕੋਈ ਨਹੀਂ ਪੁੱਛਦਾ ਹੈਗਾ ਵੀ ਤੁਹਾਨੂੰ ਮਤਲਬ ਤੁਹਾਡੀ ਕੀ ਕੁਆਲੀਫਿਕੇਸ਼ਨ ਆ, ਕੀ ਕੁਆਲੀਫਿਕੇਸ਼ਨ ਨਹੀਂ ਹੈਗੀ, ਠੀਕ ਹੈ ਜੀ, ਤੁਸੀਂ YouTube ਦੇ ਉੱਤੇ ਕੰਮ ਕਰ ਲਓ, ਜਿਹੜਾ ਵੀ ਤੁਹਾਡੇ ਅੰਦਰ ਟੈਲੈਂਟ ਹੈਗਾ ਵਾ, ਤੁਸੀਂ ਉਹ ਟੈਲੈਂਟ ਨੂੰ ਤੁਸੀਂ ਅੱਗੇ ਲੈ ਕੇ ਆਓ ਆਪਣੇ ਨੂੰ। ਬਸ ਇਹ ਆ ਵੀ ਜਿਹੜਾ ਵੀ ਕੰਟੈਂਟ ਤੁਸੀਂ YouTube ਦੇ ਉੱਤੇ ਅਪਲੋਡ ਕਰਨਾ ਵਾ, ਉਹ ਤੁਹਾਡਾ ਆਪ ਦਾ ਹੋਣਾ ਚਾਹੀਦਾ, ਓਰੀਜਨਲ ਕੰਟੈਂਟ ਹੋਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਕਿਸੇ ਦੀ ਵੀਡੀਓ ਚੱਕ ਕੇ YouTube ਦੇ ਉੱਤੇ ਅਪਲੋਡ ਕਰਤੀਆਂ, Instagram ਤੋਂ ਵੀਡੀਓ ਚੱਕੀ ਉਹ ਤੁਸੀਂ YouTube ਤੇ ਅਪਲੋਡ ਕਰਤੀ, Facebook ਤੋਂ ਵੀਡੀਓ ਚੱਕੀ ਉਹ ਤੁਸੀਂ YouTube ਦੇ ਉੱਤੇ ਅਪਲੋਡ ਕਰਤੀਆਂ। ਇੱਦਾਂ ਦਾ ਕੰਟੈਂਟ ਆ ਜਿਹੜਾ ਤੁਸੀਂ ਉਹ ਬਿਲਕੁਲ ਨਹੀਂ ਬਣਾਉਣਾ ਹੈਗਾ ਜੀ। ਠੀਕ ਹੈ ਜੀ। ਬਾਕੀ ਨਾ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਆ, ਉਹ ਕਹਿੰਦੇ ਕਿ ਵੀਰ ਜੀ ਅਸੀਂ YouTube ਦੇ ਉੱਤੇ ਚੈਨਲ ਤਾਂ ਅਸੀਂ ਬਣਾ ਲੈਂਦੇ ਹਾਂ, ਕੋਈ ਦਿੱਕਤ ਨਹੀਂ ਹੈਗੀ, ਪਰ ਕਹਿੰਦੇ ਜਿਹੜਾ YouTube ਦਾ ਕ੍ਰਾਈਟੇਰੀਆ ਵਾ ਨਾ ਇੱਕ ਹਜ਼ਾਰ ਸਬਸਕ੍ਰਾਈਬਰ ਦਾ, ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ, ਜਿਹੜਾ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਆ ਉਹ ਕੰਪਲੀਟ ਨਹੀਂ ਹੁੰਦਾ ਹੈਗਾ। ਪਰ ਉਹ ਸਾਡਾ ਕੰਪਲੀਟ ਕਿੱਦਾਂ ਹੋਊਗਾ? ਸਾਡਾ ਚੈਨਲ ਤਾਂ ਹੀ ਮੋਨੇਟਾਈਜ਼ ਹੋਊਗਾ ਜੇ ਅਸੀਂ ਕ੍ਰਾਈਟੇਰੀਆ ਕੰਪਲੀਟ ਕਰਾਂਗੇ। ਉਹਦੀ ਟੈਨਸ਼ਨ ਤੁਸੀਂ ਨਾ ਲਓ। ਜੇ ਤੁਸੀਂ ਦੇਖੋ, ਜੇ ਤੁਸੀਂ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟੇ ਵੱਲ ਦੇਖ ਕੇ ਤੁਸੀਂ YouTube ਤੇ ਕੰਮ ਕਰੋਗੇ, ਫਿਰ ਤੁਸੀਂ ਕਦੇ ਸਕਸੈਸ ਨਹੀਂ ਹੋਵੋਗੇ। ਪਹਿਲੀ ਗੱਲ, ਤੁਸੀਂ ਇਹਦੇ ਵੱਲ ਫੋਕਸ ਬਿਲਕੁਲ ਵੀ ਨਹੀਂ ਕਰਨਾ ਹੈਗਾ। ਤੁਸੀਂ ਕਿਹਦੇ ਵੱਲ ਫੋਕਸ ਕਰਨਾ? ਤੁਸੀਂ ਆਪਣੇ ਕੰਟੈਂਟ ਵੱਲ ਫੋਕਸ ਕਰਨਾ ਵਾ। ਤੁਸੀਂ ਆਪਣਾ ਕੰਟੈਂਟ ਵਧੀਆ ਬਣਾਉਣਾ, ਨੌਲੇਜ ਅੱਛੀ ਦੇਣੀ ਆ ਲੋਕਾਂ ਨੂੰ, ਤਾਂ ਜੋ ਤੁਹਾਡੀ ਸਾਰੀ ਵੀਡੀਓ ਨੇ ਜਿਹੜੀਆਂ ਉਹ ਲੋਕ ਦੇਖਣ। ਤੁਹਾਡੀ ਇੱਕ ਵੀਡੀਓ ਵੀ ਵਾਇਰਲ ਹੋ ਗਈ, ਮੰਨ ਕੇ ਚੱਲੋ ਤੁਸੀਂ ਇੱਕ ਵੀਡੀਓ ਦਸ ਮਿੰਟ ਦੀ, ਇਹ ਤੁਸੀਂ ਇੱਕ ਵੀਡੀਓ ਬਣਾਈ ਆ ਦਸ ਮਿੰਟ ਦੀ, ਠੀਕ ਹੈ ਜੀ, ਦਸ ਮਿੰਟ ਦੀ ਤੁਸੀਂ ਇੱਕ ਵੀਡੀਓ ਬਣਾਈ ਆ, ਉਹ ਵੀਡੀਓ ਤੁਹਾਡੀ ਵਾਇਰਲ ਹੋ ਗਈ, ਯਾਨੀ ਕਿ ਉਹਦੇ ਵਿੱਚ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਨੂੰ ਤੁਸੀਂ ਸਮਝਾਇਆ ਵਾ, ਤੁਹਾਡੀ ਉਹ ਵੀਡੀਓ ਵਾਇਰਲ ਹੋ ਗਈ, ਤਾਂ ਉਹਦੇ ਵੀਡੀਓ ਤੇ ਮੰਨ ਕੇ ਚੱਲੋ ਤੁਹਾਡੇ ਲੱਖ ਵਿਊ ਆ ਗਏ, ਤਾਂ ਉਹ ਵੀਡੀਓ ਤੋਂ ਹੀ ਸਾਰਾ ਕੁਝ ਤੁਹਾਡਾ ਕਵਰ ਹੋ ਜਾਣਾ। ਜੇ ਲੱਖ ਵਿਊ ਹੋਣਗੇ, ਘੱਟੋ ਘੱਟ ਦੋ ਹਜ਼ਾਰ ਲੋਕ ਤਾਂ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ, ਠੀਕ ਹੈ ਜੀ, ਤੇ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਤਾਂ ਆਟੋਮੈਟਿਕ ਹੀ ਕੰਪਲੀਟ ਹੋ ਜਾਣਾ। ਤੁਹਾਡੀ ਇੱਕ ਵੀਡੀਓ ਨੇ ਹੀ ਸਾਰਾ ਕ੍ਰਾਈਟੇਰੀਆ ਕੰਪਲੀਟ ਕਰ ਦੇਣਾ, ਕਿਉਂਕਿ ਜਿਹੜੇ ਮੇਰੇ ਦੋ ਤਿੰਨ YouTube channel ਨੇ, ਮੇਰੇ ਤੇ ਵੀ ਇੱਕੋ ਵੀਡੀਓ ਨੇ ਹੀ ਇੱਕੋ ਵੀਡੀਓ ਨੇ ਹੀ ਸਾਰੇ ਕ੍ਰਾਈਟੇਰੀਆ ਜਿਹੜਾ ਉਹ ਕੰਪਲੀਟ ਕੀਤਾ। ਉਸ ਤੋਂ ਬਾਅਦ ਮੇਰਾ ਚੈਨਲ ਜਿਹੜਾ ਮੋਨੇਟਾਈਜ਼ ਹੋ ਗਿਆ। ਜਦੋਂ ਤੁਹਾਡਾ ਚੈਨਲ ਮੋਨੇਟਾਈਜ਼ ਹੋ ਗਿਆ, ਆਪਣੇ ਆਪ ਹੀ ਤੁਹਾਨੂੰ ਇਨਕਮ ਆਉਣੀ ਸ਼ੁਰੂ ਹੋ ਜਾਣੀ ਆ, ਫਿਰ ਤੁਹਾਨੂੰ ਖੁਸ਼ੀ ਹੋਣੀ ਆ, ਤੁਸੀਂ ਮੋਟੀਵੇਟ ਹੋਣਾ ਵਾ, ਤੁਸੀਂ ਹੋਰ ਜ਼ਿਆਦਾ ਮਿਹਨਤ ਕਰਨੀ ਆ, ਫਿਰ ਤੁਹਾਨੂੰ ਪੈਸੇ ਵੀ ਜਿਹੜੇ ਉਹ ਆਪਣੇ ਆਪ ਆਈ ਜਾਣੇ ਆ। ਯਾਨੀ ਕਿ ਜੇ ਮੈਂ ਹੁਣ ਕਵਾਂ, ਹੁਣ ਤੁਹਾਡੇ ਕੋਲ ਮੌਕਾ ਵਾ, ਬਹੁਤ ਵਧੀਆ ਤੁਹਾਡੇ ਕੋਲ ਮੌਕਾ ਵਾ, ਆਹ ਮੌਕੇ ਨੂੰ ਤੁਸੀਂ ਨਾ ਗਵਾਓ, ਕਿਉਂਕਿ ਤੁਸੀਂ ਘਰੇ ਬੈਠ ਕੇ ਹੀ ਤੁਸੀਂ ਪੈਸੇ ਆ ਜਿਹੜੇ ਤੁਸੀਂ ਕਮਾ ਸਕਦੇ ਹੋ। ਚਾਹੇ ਤੁਸੀਂ ਸਟੂਡੈਂਟ ਹੋ, ਚਾਹੇ ਤੁਸੀਂ ਹਾਊਸ ਵਾਈਫ ਹੋ, ਚਾਹੇ ਤੁਸੀਂ ਕਿਤੇ ਜੋਬ ਕਰਦੇ ਹੋ, ਪ੍ਰਾਈਵੇਟ ਜੋਬ ਕਰਦੇ ਹੋ ਜਾਂ ਕਿਤੇ ਹੋਰ ਕੰਮ ਕਰਦੇ ਹੋ, ਸਿਰਫ ਇੱਕ ਦਿਨ ਦੇ ਵਿੱਚ, ਯਾਨੀ ਕਿ ਚੌਵੀ ਘੰਟੇ ਦੇ ਵਿੱਚੋਂ ਤੁਸੀਂ ਦੋ ਘੰਟੇ ਆਪਣੇ ਵਾਸਤੇ ਜ਼ਰੂਰ ਕੱਢੋ, ਠੀਕ ਹੈ ਜੀ। ਆਪਣਾ ਕਿਸੇ ਵੀ ਕੰਟੈਂਟ ਤੇ ਕੰਮ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਕੋਲ ਸਿਰਫ ਇੱਕ ਐਂਡਰੋਇਡ ਮੋਬਾਈਲ ਫੋਨ ਹੋਣਾ ਚਾਹੀਦਾ, ਉਹ ਹਰੇਕ ਮੇਰੀ ਭੈਣ, ਹਰ ਇੱਕ ਮੇਰੇ ਭਰਾ ਕੋਲ ਹੈਗਾ ਹੀ ਹੈਗਾ ਵਾ। ਬਸ ਉਹਦਾ ਫਰੰਟ ਕੈਮਰਾ ਜਾਂ ਫਿਰ ਉਹਦਾ ਬੈਕ ਕੈਮਰਾ ਜਿਹੜਾ ਔਨ ਕਰਕੇ ਵੀਡੀਓ ਬਣਾਓ, ਲੋਕਾਂ ਨੂੰ ਨੌਲੇਜ ਦੇਵੋ ਜਿਹੜੀ ਤੁਹਾਡੇ ਕੋਲ ਨੌਲੇਜ ਹੈਗੀ ਆ, ਕਿਉਂਕਿ ਜਿਹੜੀ ਤੁਹਾਡੇ ਕੋਲ ਨੌਲੇਜ ਆ ਉਹ ਕਿਸੇ ਹੋਰ ਕੋਲ ਨੌਲੇਜ ਨਹੀਂ ਹੈਗੀ, ਜਿਹੜੀ ਕਿਸੇ ਹੋਰ ਕੋਲ ਨੌਲੇਜ ਆ ਉਹ ਤੁਹਾਡੇ ਕੋਲ ਨਹੀਂ ਹੈਗੀ, ਠੀਕ ਹੈ ਜੀ। ਸੋ ਇਸ ਕਰਕੇ ਆਪਣੀ ਨੌਲੇਜ ਲੋਕਾਂ ਤੱਕ ਸ਼ੇਅਰ ਕਰੋ, ਠੀਕ ਹੈ ਜੀ। ਉਹਦੇ ਨਾਲ ਤਾਂ ਇੱਕ ਤਾਂ ਤੁਹਾਡੀ ਪਹਿਚਾਣ ਵੀ ਬਣੇਗੀ, ਇੱਕ ਤੁਸੀਂ YouTube ਤੋਂ ਪੈਸੇ ਵੀ ਕਮਾਓਗੇ, ਇੱਕ ਤੁਸੀਂ ਫੇਮਸ ਵੀ ਹੋਵੋਗੇ, ਠੀਕ ਹੈ ਜੀ। ਯਾਨੀ ਕਿ ਹੁਣ ਤੁਹਾਡੇ ਕੋਲ ਮੌਕਾ ਵਾ, ਜੇ ਤੁਸੀਂ ਹੁਣ ਨਹੀਂ ਕਰ ਸਕੇ ਤਾਂ ਫਿਰ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਤੁਸੀਂ ਨਹੀਂ ਕਰ ਪਾਉਂਗੇ। ਜੇ ਦੇਖਿਆ ਜਾਵੇ, ਜੇ ਇੱਕ ਦਿਹਾੜੀਦਾਰ ਆ, ਜਿਹੜਾ ਇੱਕ ਦਿਹਾੜੀਦਾਰ ਆ ਸਵੇਰੇ ਅੱਠ ਵਜੇ ਦਿਹਾੜੀ ਤੇ ਜਾਂਦਾ ਤੇ ਰਾਤ ਨੂੰ ਅੱਠ ਵਜੇ ਆਉਂਦਾ ਵਾ, ਠੀਕ ਆ, ਤੇ ਉਹਨੂੰ ਦਿਹਾੜੀ ਕਿੰਨੀ ਮਿਲਦੀ ਆ? ਸੱਤ ਸੌ ਰੁਪਈਆ। ਵਿਚਾਰੇ ਨੂੰ ਸੱਤ ਸੌ ਰੁਪਈਆ ਮਿਲਦੀ ਆ। ਜੇ ਤੁਸੀਂ YouTube ਦੇ ਉੱਤੇ ਕੰਮ ਕਰੋਗੇ, ਇੱਕ ਵਾਰੀ ਤੁਹਾਡਾ ਚੈਨਲ ਮੋਨੀਟਾਈਜ਼ ਹੋ ਗਿਆ ਤਾਂ ਇਹਦੀ ਕੋਈ ਲਿਮਟ ਨਹੀਂ ਹੈਗੀ। ਤੁਸੀਂ ਇੱਕ ਦਿਨ ਦੇ ਵਿੱਚ ਪੰਦਰਾਂ ਸੌ, ਦੋ ਹਜ਼ਾਰ, ਪੰਜ ਹਜ਼ਾਰ ਰੁਪਏ ਤੱਕ ਵੀ ਤੁਸੀਂ ਇੱਕ ਦਿਨ ਦਾ ਜਿਹੜਾ ਤੁਸੀਂ ਉਹ ਕਮਾ ਸਕਦੇ ਹੋ। ਸੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਅੱਜ ਤੋਂ ਹੀ ਤੁਸੀਂ ਆਪਣਾ ਇੱਕ ਚੁੱਪ ਕਰਕੇ YouTube ਦੇ ਉੱਤੇ ਚੈਨਲ ਬਣਾ ਲਓ ਤੇ ਉਹਦੇ ਤੇ ਕੰਮ ਕਰਨਾ ਸ਼ੁਰੂ ਕਰ ਦਿਓ। ਸਭ ਤੋਂ ਪਹਿਲਾਂ ਆਪਣੇ ਹੁਨਰ ਨੂੰ, ਆਪਣੇ ਟੈਲੈਂਟ ਨੂੰ ਪਹਿਚਾਣੋ। ਜਦੋਂ ਤੁਸੀਂ ਆਪਣੇ ਟੈਲੈਂਟ ਨੂੰ ਪਹਿਚਾਣ ਗਏ ਤਾਂ ਫਿਰ ਤੁਸੀਂ ਚੁੱਪ ਕਰਕੇ YouTube ਦੇ ਉੱਤੇ ਚੈਨਲ ਬਣਾ ਲਿਓ, Facebook ਦੇ ਉੱਤੇ ਪੇਜ ਬਣਾ ਲਿਓ, Instagram ਦੇ ਉੱਤੇ ਪੇਜ ਬਣਾ ਲਿਓ ਤੇ ਵੀਡੀਓ ਬਣਾ ਕੇ ਇਹਨਾਂ ਤੇ ਅਪਲੋਡ ਕਰਨੀ ਸ਼ੁਰੂ ਕਰ ਦਿਓ। ਤੁਹਾਡੀ ਦਿਨਾਂ ਦੇ ਵਿੱਚ ਹੀ ਵੀਡੀਓ ਜਿਹੜੀ ਉਹ ਵਾਇਰਲ ਹੋਏਗੀ ਹੀ ਹੋਏਗੀ ਤੇ ਤੁਸੀਂ YouTube ਤੋਂ ਪੈਸੇ ਕਮਾਉਣੇ ਜਿਹੜੇ ਉਹ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਸੋ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।